ਜ਼ਹਿਰੀਲੇ ਜਾਮ ਦਾ ਕਹਿਰ ਲਗਾਤਾਰ ਜਾਰੀ ਹੈ। Majitha ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਨਿਰੰਤਰ ਲੋਕਾਂ ਦੀ ਮੌਤ ਹੋ ਰਹੀ ਹੈ। ਹੁਣ Majitha ਦੇ ਹੀ ਪਿੰਡ ਅਰਜਨ ਮੰਗਾ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਿੰਨ ਧੀਆਂ ਦੇ ਪਿਓ ਦੀ ਮੌਤ ਹੋ ਗਈ ਹੈ। ਸਤਨਾਮ ਸਿੰਘ, ਜਿਸ ਦੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਸਤਨਾਮ ਸਿੰਘ ਦੀ ਮੌਤ ਹੋ ਗਈ ਹੈ। ਕਥਿਤ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਪਰਿਵਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਰਾਤੀ ਸਤਨਾਮ ਸਿੰਘ ਨੇ ਸ਼ਰਾਬ ਪੀਤੀ ਸੀ, ਘਰੇ ਆਇਆ ਅਤੇ ਬਾਅਦ ਦੇ ਵਿੱਚ ਸਵੇਰੇ ਉਹ ਸੁੱਤਾ ਹੀ ਉੱਠਿਆ ਹੀ ਨਹੀਂ। ਤਾਂ ਪਰਿਵਾਰ ਦੇ ਵਿੱਚ ਇਸ ਵੇਲੇ ਸੱਥਰ ਵਿਛੇ ਹੋਏ ਨੇ, ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਸਤਨਾਮ ਸਿੰਘ ਦੇ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਧਾਹਾਂ ਮਾਰ-ਮਾਰ ਕੇ ਰੋ ਰਿਹਾ ਹੈ। ਇਹ ਤਿੰਨ ਮਾਸੂਮ ਬੱਚੀਆਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਹੁਣ ਉਹਨਾਂ ਨੂੰ ਆਪਣਾ ਪਿਓ ਕਦੇ ਨਹੀਂ ਦਿਖਣਾ। ਤਿੰਨ ਮਾਸੂਮ ਧੀਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਚੁੱਕਾ ਹੈ। ਤਾਂ Majitha ਦੇ ਵਿੱਚ ਬੀਤੇ ਦਿਨੀ ਵੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 27 ਲੋਕਾਂ ਦੀ ਮੌਤ ਹੋਈ ਸੀ, ਹੜਕੰਪ ਮਚ ਗਿਆ ਸੀ ਤੇ ਹੁਣ ਕੁਝ ਸਮਾਂ ਬਾਅਦ ਹੀ ਕਿਹਾ ਜਾ ਰਿਹਾ ਕਿ ਇੱਕ ਹੋਰ ਅਜਿਹਾ ਮਾਮਲਾ ਜਿਹੜਾ ਹੈ ਹੁਣ ਇਹ ਸਾਹਮਣੇ ਆਇਆ ਹੈ, ਜਿੱਥੇ Majitha ਦਾ ਹੀ ਪਿੰਡ ਹੈ ਅਰਜਨ ਮੰਗਾ, ਜਿੱਥੇ ਸਤਨਾਮ ਸਿੰਘ ਦੱਸਿਆ ਜਾ ਰਿਹਾ ਹੈ ਜਿਸ ਦੀ ਮੌਤ ਹੋਈ ਹੈ। ਜ਼ਹਿਰੀਲੇ ਜਾਮ ਕਰਕੇ ਉਸ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਤਨਾਮ ਸਿੰਘ ਸ਼ਰਾਬ ਪੀਣ ਦਾ ਆਦੀ ਸੀ, ਰੋਜ਼ਾਨਾ ਸ਼ਰਾਬ ਪੀਂਦਾ ਸੀ, ਰਾਤੀ ਵੀ ਸ਼ਰਾਬ ਪੀ ਕੇ ਘਰ ਆਇਆ ਸੀ ਤੇ ਘਰ ਜਦੋਂ ਉਸਨੇ ਰੋਟੀ ਪਾਣੀ ਖਾਧੀ, ਫਿਰ ਉਸ ਤੋਂ ਬਾਅਦ ਸੌ ਗਿਆ ਤੇ ਜਦੋਂ ਤੜਕੇ ਉਸ ਦੀ ਪਤਨੀ ਦੇ ਵੱਲੋਂ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, 5 ਵਜੇ ਦਾ ਸਮਾਂ ਸੀ, ਪਰ ਸਤਨਾਮ ਸਿੰਘ ਸੁੱਤਾ ਹੀ ਸੋ ਗਿਆ। ਤਾਂ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜ਼ਹਿਰੀਲੀ ਸ਼ਰਾਬ ਜਿਹੜੀ ਆ ਜਾਂ ਸ਼ਰਾਬ ਜਿਹੜੇ ਨਸ਼ੇ ਨੇ ਉਹ Punjab ਦੇ ਵਿੱਚ ਥਾਂ ਥਾਂ ਵਿਕ ਰਹੇ ਨੇ। ਸਰਕਾਰ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਜਿਸ ਤਰੀਕੇ ਦੇ ਨਾਲ 27 ਲੋਕਾਂ ਦੀ ਪਹਿਲੇ ਜ਼ਹਿਰੀਲੀ ਸ਼ਰਾਬ ਦੇ ਕਾਰਨ ਮੌਤ ਹੋਈ ਸੀ, ਉਸ ਨੂੰ ਹਾਲੇ ਸਮਾਂ ਵੀ ਨਹੀਂ ਹੋਇਆ ਸੀ ਕਿ ਇੱਕ ਹੋਰ ਇਹ ਮਾਮਲਾ ਜਿਹੜਾ ਹੈ ਸਾਹਮਣੇ ਆ ਚੁੱਕਾ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਕਿਸ ਤਰੀਕੇ ਦੇ ਨਾਲ ਸੱਥਰ ਵਿਛੇ ਹੋਏ ਨੇ, ਪਰਿਵਾਰ ਕਿਸ ਤਰੀਕੇ ਦੇ ਨਾਲ ਧਾਹਾਂ ਮਾਰ-ਮਾਰ ਕੇ ਰੋ ਰਿਹਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਉਹ ਬਜ਼ੁਰਗ ਪਿਓ ਦਾ ਕੀ ਹਾਲ ਹੋਏਗਾ ਜਿਸ ਨੇ ਆਪਣਾ ਪੁੱਤ ਗਵਾਇਆ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖ ਰਹੇ ਹੋ। ਤਾਂ Majitha ਦੇ ਪਿੰਡ ਅਰਜਨ ਮੰਗਾ ਦਾ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਤਿੰਨ ਧੀਆਂ ਦਾ ਪਿਓ ਸੀ ਸਤਨਾਮ ਸਿੰਘ, ਜਿਸ ਦੀ ਮੌਤ ਹੋ ਗਈ ਹੈ। ਕਥਿਤ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਪੁਲਿਸ ਦੇ ਵੱਲੋਂ ਪੋਸਟਮਾਰਟਮ ਕੀਤਾ ਗਿਆ, ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਅਗਲੀ ਕਾਰਵਾਈ ਵੀ ਕੀਤੀ ਜਾਏਗੀ। ਪਰ ਹੋਰ ਕਿੰਨੀਆਂ ਮੌਤਾਂ ਇਸ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਣਗੀਆਂ, ਇਹ ਸਵਾਲ ਹਾਲੇ ਵੀ ਖੜਾ ਹੈ। ਕਦੋਂ ਤੱਕ ਇਹ ਜ਼ਹਿਰੀਲੀ ਸ਼ਰਾਬ ਬੰਦ ਨਹੀਂ ਹੁੰਦੀ? ਕਦੋਂ ਤੱਕ ਲੋਕ ਇਸ ਗੱਲ ਨੂੰ ਨਹੀਂ ਸਮਝ ਲੈਂਦੇ ਕਿ ਉਹਨਾਂ ਨੂੰ ਇਹਨਾਂ ਦੇਸੀ ਸ਼ਰਾਬ, ਜੋ ਜ਼ਹਿਰੀਲੀ ਸ਼ਰਾਬ ਹੈ, ਉਸ ਦਾ ਸੇਵਨ ਨਹੀਂ ਕਰਨਾ ਚਾਹੀਦਾ? ਮਹਿਜ਼ 10, 20, 30 ਰੁਪਏ ਦੇ ਪਿੱਛੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ ਤੇ ਅਜਿਹੇ ਠੇਕੇ, ਅਜਿਹੇ ਜਿਹੜੇ ਲੋਕ ਨੇ, ਜਿਹੜੇ ਆਸ ਆਲੇ ਦੁਆਲੇ ਤੋਂ ਜ਼ਹਿਰੀਲੀ ਸ਼ਰਾਬ ਲੈਂਦੇ ਨੇ, ਬਾਅਦ ਦੇ ਵਿੱਚ ਪੀਂਦੇ ਨੇ ਤੇ ਉਹਨਾਂ ਦੀਆਂ ਸਿਹਤਾਂ ਖਰਾਬ ਹੋ ਜਾਂਦੀਆਂ ਨੇ। ਜਿਸ ਤਰੀਕੇ ਦੇ ਨਾਲ Majitha ਦੇ ਵਿੱਚ ਹੀ ਪਹਿਲੇ 27 ਲੋਕਾਂ ਦੀ ਮੌਤ ਹੋਈ ਸੀ, ਹੜਕੰਪ ਮਚ ਗਿਆ ਸੀ ਤੇ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ Majitha ਦਾ ਹੀ ਪਿੰਡ ਹੈ ਅਰਜਨ ਮੰਗਾ, ਜਿੱਥੇ ਇੱਕ ਹੋਰ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਮਾਸੂਮ ਧੀਆਂ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਹੁਣ ਉਹਨਾਂ ਦੇ ਸਿਰ ਤੇ ਪਿਓ ਦਾ ਸਾਇਆ ਕਦੇ ਨਹੀਂ ਹੋਣਾ, ਹੁਣ ਉਹਨਾਂ ਨੂੰ ਆਪਣਾ ਪਿਓ ਕਦੇ ਨਹੀਂ ਦਿਖਣਾ ਤੇ ਇਹਨਾਂ ਧੀਆਂ ਨੂੰ ਪਤਾ ਹੀ ਨਹੀਂ ਕਿ ਆਖਰ ਘਰ ਦੇ ਵਿੱਚ ਹੋ ਕੀ ਰਿਹਾ ਹੈ। ਬੇਹੱਦ ਛੋਟੀ ਛੋਟੀ ਮਾਸੂਮ ਧੀਆਂ ਨੇ, ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਆਓ ਸੁਣਦੇ ਹਾਂ।
ਵਾਪਰੀ ਜੀ, ਉਹ ਲਾਧੂ ਪਾਣੀਓ ਪੀ ਕੇ ਆਇਆ ਸੀ। ਇਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਨਾ ਪੀਆ ਕਰ। ਉੱਥੋਂ ਪੀ ਕੇ ਆਇਆ, ਰੋਟੀ ਖਾਧੀ ਆ, ਲੰਮੇ ਪਿਆ। ਸਵੇਰੇ ਠਾਲਿਆ, ਉੱਠਿਆ ਨਹੀਂ ਆ। ਸਵੇਰੇ ਨਹੀਂ ਉੱਠਿਆ, ਉਹ ਠਾਲਿਆ ਈ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਮੇਰੀਆਂ ਗੁੱਡੀਆਂ ਵਾ, ਕਾਹਦੇ ਸਹਾਰੇ ਮੈਂ ਜੀਊਂਗੀ?
ਤੇ ਅੱਗੇ ਵੀ ਸ਼ਰਾਬ ਪੀਂਦੇ ਰਹਿੰਦੇ?
ਅੱਗੇ ਵੀ ਪੀਂਦੇ ਸੀ। ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਬੇਟੇ ਨੂੰ ਕੀ ਸ਼ਰਾਬ ਪੀ ਆਇਆ ਬਾਹਰੋਂ, ਸੁੱਤਾ ਹੀ ਸੌਂ ਗਿਆ।
ਕਿੰਨੀ ਉਮਰ ਸੀ?
ਉਮਰ ਉਹਦੀ 35-36 ਸਾਲ ਦੀ ਹੋਣੀ ਹੈ ਜੀ।
ਕਿੰਨੇ ਬੱਚੇ ਨੇ?
ਤਿੰਨ ਗੁੱਡੀਆਂ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋਲ ਕੀ ਮੰਗ ਕਰਦੇ ਆ, ਨਿੱਕੇ ਨਿੱਕੇ ਬੱਚਿਆਂ ਦਾ ਵਾ ਸੋਚ ਲੈਣ ਕੋ, ਨਿੱਕੇ ਨਿੱਕੇ ਗੁੱਡੀਆਂ। ਅਸੀਂ ਤੇ ਹੁਣ ਕੰਢੇ ਤੇ ਬੈਠੇ ਹਾਂ।
ਕਿੰਨੇ ਬੱਚੇ ਜੀ ਆਪਣੇ? ਤੁਹਾਡੇ ਕਿੰਨੇ ਬੱਚੇ?
ਮੇਰੇ ਦੋ ਬੱਚੇ, ਇੱਕ ਇਹ ਮਰ ਗਿਆ ਤੇ ਇੱਕ ਹੋਰ ਵੱਡਾ, ਉਹ ਵੱਖਰਾ ਵਾ।
ਸ਼ਰਾਬ ਕੀ ਪਤਾ ਹੁਣ ਸ਼ਰਾਬ ਦਿੱਤੀ ਕਿ ਨਕੋਲ ਦੇ ਦਿੱਤੀ ਉਹਨੇ। ਸ਼ਰਾਬ ਜ਼ਹਿਰੀਲੀ ਪੀ ਕੇ ਤੇ ਅਸੀਂ ਰਾਤ ਸਾਡੇ ਨਾਲ 12 ਕੁ ਵਜੇ ਆਂਦਾ ਕਿ ਮੇਰੇ ਘੇਰ ਜੀ ਪੈਂਦੀ ਆ, ਤੇ ਅਸੀਂ ਕੱਚੀ ਲੱਸੀ ਬਣਾ ਕੇ ਦਿੱਤੀ ਆ। ਮੁੜ ਕੇ ਅਸੀਂ ਪੁੱਛਿਆ ਜ਼ਿਆਦੀ ਹੁੰਦੀ ਕਿ ਨਹੀਂ, ਆਂਦਾ ਨਹੀਂ, ਉਹ ਹਟ ਗਈ ਆ। ਤੇ ਮੁੜ ਕੇ ਅਸੀਂ ਸਵੇਰੇ ਵੇਖਿਆ 5 ਵਜੇ ਤੇ ਪੂਰਾ ਹੋ ਗਿਆ।
ਸਵੇਰੇ ਸੁੱਤਾ ਨਹੀਂ ਉੱਠਿਆ?
ਉੱਠਿਆ ਹੀ ਨਹੀਂ, ਸੁੱਤਾ ਹੀ ਨਹੀਂ ਉੱਠਿਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਵੇਖੋ, ਬੇਟੀਆਂ ਉਹਦੀਆਂ ਤਿੰਨ ਛੋਟੀਆਂ ਛੋਟੀਆਂ, ਹਾਲਾਤ ਮਾੜੇ ਆ, ਗਰੀਬੀ, ਦਿਹਾੜੀਦਾਰ ਬੰਦਾ ਹੈ।
ਆਹ ਤੇ ਬੜਾ ਕੁਝ ਕਹਿੰਦੀ ਹੈ, ਨਸ਼ੇ ਅਸੀਂ ਬੰਦ ਕਰ ਦੇਣੇ ਆ, 31 ਮਈ ਤੱਕ ਅਸੀਂ ਬੰਦ ਕਰ ਦੇਣਾ, ਸਭ ਕੁਝ ਬੰਦ ਕਰ ਦੇਣਾ, ਨਸ਼ਾ ਮੁਕਤ ਕਰ ਦਾਂਗੇ, ਪਰ ਇਹਨਾਂ ਕੋਲ ਕੋਈ ਨਹੀਂ ਮੁਕਤ ਹੋ ਰਿਹਾ। ਆ ਮਜੀਠੇ ਜ਼ਿਲ੍ਹੇ ਦੇ ਵੇਖੋ, ਮੜੀ 28 ਮੌਤਾਂ ਹੋ ਗਈਆਂ ਜੀ ਤੇ ਆਹ 29ਵੀਂ ਮੌਤ ਸਾਡੇ ਹੋਈ ਜੀ। ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ, ਤਿੰਨ ਬੇਟੀਆਂ ਇਹਦੀਆਂ ਤੇ ਗਰੀਬ ਘਰ ਵਾ, ਤੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ, ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।